Nutcracker hot chocolate, please.
Hey everyone, welcome back London Travel Series episode 3 ਦੇ ਵਿੱਚ। ਤੇ ਜਿੱਦਾਂ ਹੀ ਤੁਹਾਨੂੰ ਪਤਾ ਆ ਕਿ ਮੈਂ ਲਾਸਟ ਐਪੀਸੋਡ ਦੇ ਵਿੱਚ ਗੱਲ ਕੀਤੀ ਸੀ ਕਾਫੀ ਬ੍ਰੇਕ ਦੀ, ਤੇ ਬਸ ਹੁਣ ਮੈਂ ਕੋਈ ਕੈਫੇ ਹੀ ਲੱਭ ਰਹੀ ਹਾਂ, ਜਿੱਦਾਂ ਹੀ ਮਿਲਦਾ ਆ ਆਪਾਂ ਇੱਕ ਬ੍ਰੇਕ ਲਵਾਂਗੇ। ਸੋ ਮੈਂ ਜਾ ਰਹੀ ਹਾਂ ਕੋਸਟਾ ਕਾਫੀ, ਜੋ ਕਿ ਨੈਕਸਟ ਦੇ ਅੰਦਰ ਹੈ। ਸੋ ਇਹ ਆਈਡੀਆ ਵੈਸੇ ਤਾਂ ਅੱਛਾ ਆ ਕਿਉਂਕਿ ਨੈਕਸਟ ਇੱਕ ਕਲੋਥਿੰਗ ਸਟੋਰ ਹੈ। ਸੋ ਇਹ ਅੱਛਾ ਹੈ ਨਾ ਕਿ ਨਾਲ ਹੀ ਤੁਸੀਂ ਸ਼ਾਪਿੰਗ ਕਰੋ ਤੇ ਨਾਲ ਹੀ ਤੁਸੀਂ ਕਾਫੀ ਬ੍ਰੇਕ ਲੈ ਲਓ। ਬਟ I think ਤੁਹਾਨੂੰ ਹਰ ਇੱਕ ਨੈਕਸਟ ਸਟੋਰ ਦੇ ਵਿੱਚ ਹੀ ਨਹੀਂ ਮਿਲੇਗਾ, ਇਹ ਕਈ ਕਈ ਲੋਕੇਸ਼ਨਸ 'ਤੇ ਆ, ਹਰ ਇੱਕ ਜਗ੍ਹਾ 'ਤੇ ਨਹੀਂ ਅਵੇਲੇਬਲ ਹੈਗਾ। Wow, it's full Christmas vibe here with all the decorations. So ਮੈਨੂੰ ਦੱਸਿਓ ਕਿ ਤੁਸੀਂ ਵੀ ਪ੍ਰੈਫਰ ਕਰਦੇ ਕਾਫੀ ਬ੍ਰੇਕ ਲੈਣਾ ਜਦ ਤੁਸੀਂ ਬਾਹਰ ਜਾਂਦੇ ਆ ਕਿਤੇ, because ਮੈਨੂੰ ਓਨੈਸਟਲੀ ਸਹੀ ਲੱਗਦਾ ਆ, ਕਿਉਂਕਿ for me it's all about relaxing, resetting my mind and body and boosting focus afterwards. ਕਿਉਂਕਿ ਕੀ ਹੁੰਦਾ ਆ ਕਿ ਜਦ ਵੀ ਮੈਂ ਸ਼ਾਪਿੰਗ ਕਰਦੀ ਹਾਂ, ਜੇ ਮੈਨੂੰ ਭੁੱਖ ਲੱਗੀ ਆ, ਜੇ ਮੈਨੂੰ ਬ੍ਰੇਕ ਚਾਹੀਦੀ ਆ, ਮੈਂ ਫੋਕਸ ਨਹੀਂ ਕਰ ਪਾਉਂਦੀ ਹੈਗੀ। ਸੋ ਮੈਨੂੰ ਇਹ ਹੁੰਦਾ ਕਿ ਮੈਂ ਬ੍ਰੇਕ ਲੈ ਲਵਾਂ। ਕੁਕੀਜ਼ ਐਂਡ ਕੇਕਸ ਕਿੰਨੇ ਅੱਛੇ ਲੱਗ ਰਹੇ ਨੇ, but sadly gluten is not my friend, so ਮੈਂ ਕੁਕੀਜ਼ ਤੇ ਕੇਕਸ ਆਊਟਸਾਈਡ ਨਹੀਂ ਖਾ ਸਕਦੀ।
Yes, please. And can I have a millionaire shortbread? And
Yep, nutcracker hot chocolate, please.
Small, medium, large?
Small, please.
So instead of coffee, I ended up trying their new hot chocolate. ਤੇ whenever I'm on my own, ਮਤਲਬ ਮੈਨੂੰ ਲੋਕਾਂ ਨੂੰ ਅਬਜ਼ਰਵ ਕਰਨਾ, I don't know, ਮੈਂ ਅਬਜ਼ਰਵ ਕਰਦੀ ਨਹੀਂ ਆ ਕਿ ਮਤਲਬ ਕੁਛ ਰੋਂਗ ਨਹੀਂ ਕਰ ਰਿਹਾ ਹੁੰਦਾ ਕੋਈ ਵੀ। It's just ਕਿ something I do for my studies. I will explain that part later. I mean, it's interesting to see like ਹਰ ਇੱਕ ਪਰਸਨ ਆਪਣੇ ਤਰੀਕੇ ਦੇ ਨਾਲ ਇੰਜੋਏ ਕਰ ਰਿਹਾ ਆ। ਕੋਈ ਬੰਦਾ ਆਪਣੇ ਫੋਨ 'ਤੇ ਹੈ ਅਤੇ ਕੋਈ ਬੰਦਾ ਆਪਣੀ ਥਿੰਗ ਕਰ ਰਿਹਾ ਆ, ਅਤੇ ਮਤਲਬ ਬਹੁਤ ਹੀ ਜ਼ਿਆਦਾ ਅੱਛਾ ਲੱਗਦਾ ਹੈ ਕਿ so many people can have such a different feelings and all in the same place. ਮਤਲਬ ਇੱਕ ਜਗ੍ਹਾ 'ਤੇ ਇੰਨੇ ਲੋਕੀ ਅਲੱਗ ਫੀਲਿੰਗਸ, ਕਿੰਨਾ ਅੱਛਾ ਲੱਗਦਾ।
ਸੋ ਮੈਂ ਆ ਗਈ ਹੋਈ ਹਾਂ ਬਾਹਰ। ਹਲੇ ਤਾਂ ਮੈਂ ਕੀਤੇ ਹੀ explore ਥੋੜੇ ਸਟੋਰਸ ਨੇ, ਬਟ ਬਹੁਤ ਹੀ ਜ਼ਿਆਦਾ ਟਾਇਰਿੰਗ ਹੋ ਜਾਂਦਾ ਆ।
ਐਂਡ ਤੁਸੀਂ ਇੱਕ ਦਿਨ ਦੇ ਵਿੱਚ ਮੈਨੂੰ ਨਹੀਂ ਲੱਗਦਾ ਸਾਰੇ ਸਟੋਰਸ ਕਵਰ ਕਰ ਸਕਦੇ ਆ।
So I'm just walking through these streets and I have to say I love it here. ਤੇ ਹਰ ਇੱਕ ਕਾਰਨਰ ਬਹੁਤ ਇੰਟਰਸਟਿੰਗ ਆ। ਲਾਈਕ ਤੁਹਾਨੂੰ ਨਹੀਂ ਪਤਾ ਕਿ ਤੁਹਾਨੂੰ ਕੀ ਮਿਲ ਜਾਣਾ ਹਰ ਇੱਕ ਕਾਰਨਰ ਤੇ। ਮਤਲਬ ਹਰ ਇੱਕ ਸਟਰੀਟ ਦੀ ਵੱਖਰੀ ਐਨਰਜੀ ਆ, ਫੁੱਲ ਆਫ ਪੀਪਲ, ਸ਼ਾਪਸ ਤੇ all sorts of little surprises. ਤੇ ਵੈਸੇ ਤਾਂ ਮੈਨੂੰ ਲੱਗਦਾ I could wander here for hours, but ਤੇ ਮੈਨੂੰ ਆਲਵੇਜ਼ ਕੁਛ ਨਵਾਂ ਦੇਖਣ ਨੂੰ ਮਿਲੂਗਾ। ਤੇ ਸਭ ਤੋਂ ਅਮੇਜ਼ਿੰਗ ਕੀ ਹੈ ਕਿ ਹਰ ਇੱਕ ਸਟਰੀਟ ਦੀ ਜਿਹੜੀ ਆ ਓਨ ਵਾਈਬ ਹੈ ਤੇ ਕਈ ਕੁਆਇਟ ਸਟਰੀਟਸ ਨੇ, ਚਾਰਮਿੰਗਸ ਨੇ, ਕਈ ਕਲਰਫੁਲ ਨੇ ਤੇ ਕਈ ਫੁੱਲ ਆਫ ਲਾਈਫ ਨੇ। ਆਈ ਮੀਨ, ਤੁਸੀਂ ਫੀਲ ਕਰ ਸਕਦੇ ਹੋ heartbeat of London as you walk around. ਤੇ ਕਈ ਬਿਲਡਿੰਗਸ ਇੱਦਾਂ ਦੀਆਂ ਨੇ ਜਿਹੜੀਆਂ ਕਿ ਹਿਸਟੋਰਿਕ ਬਿਲਡਿੰਗਸ ਨੇ, ਬਟ ਮਿਕਸ ਹੋਈਆਂ ਹੋਈਆਂ ਨੇ ਮਾਡਰਨ ਸ਼ਾਪਸ ਦੇ ਨਾਲ, ਜੋ ਕਿ ਹਰ ਇੱਕ ਚੀਜ਼ ਨੂੰ ਯੂਨੀਕ ਬਣਾਉਂਦੀਆਂ ਨੇ। ਸੋ ਓਨੈਸਟਲੀ ਆਲੇ ਦੁਆਲੇ ਘੁੰਮਣਾ ਵੀ ਨਾ ਤੁਹਾਨੂੰ ਮਤਲਬ ਬਹੁਤ ਅੱਛੀ ਵਾਈਬ ਦਿੰਦਾ ਆ ਤੇ ਤੁਸੀਂ ਛੋਟੀਆਂ ਲਿਟਲ ਡਿਟੇਲਸ ਵੀ ਨੋਟਿਸ ਕਰਦੇ ਆ। ਸੋ ਇਹ ਚੀਜ਼ ਜਿਹੜੀ ਆ ਸ਼ੋਅ ਕਰਦੀ ਆ character of the city. So ਮੈਂ ਆਈ ਸੀ ਸੁਪਰ ਡਰੱਗ because ਮੈਂ ਮੋਇਸਚਰਾਈਜ਼ਰ ਲੈਣਾ ਸੀਗਾ ਤੇ ਇਹ ਮੈਂ ਦੋ ਲੈਣੀ ਆ, ਇੱਕ ਓਬਵੀਅਸਲੀ ਮੇਰੇ ਹੈਂਡਬੈਗ ਦੇ ਲਈ ਤੇ ਇੱਕ ਘਰ ਦੇ ਲਈ। ਐਂਡ ਇੱਕ ਤੁਹਾਨੂੰ ਹੋਰ ਗੱਲ ਦੱਸਦੀ ਹਾਂ, ਜਿੱਦਾਂ ਇੱਥੇ ਯੂਕੇ ਦੇ ਵਿੱਚ ਫਾਰਮੇਸੀਜ਼ ਹੁੰਦੀਆਂ ਆ, ਲਾਈਕ ਆਪਾਂ ਉਹਨਾਂ ਨੂੰ ਕਹਿੰਦੇ ਆ, ਲਾਈਕ ਉੱਥੋਂ ਤੁਹਾਨੂੰ ਸਕਿਨ ਕੇਅਰ ਪ੍ਰੋਡਕਟਸ ਵੀ ਮਿਲ ਜਾਂਦੇ ਆ, ਜਿੱਦਾਂ ਕਿ ਬੂਟਸ ਹੋ ਗਿਆ, ਸੁਪਰ ਡਰੱਗ ਹੋ ਗਿਆ। ਮਤਲਬ ਉਹਨਾਂ ਦੇ ਨੇਮ ਇੱਦਾਂ ਲੱਗਦੇ ਨੇ ਜਿੱਦਾਂ ਉੱਥੋਂ ਸਿਰਫ ਆਪਾਂ ਨੂੰ ਮੈਡੀਸਿਨਸ ਹੀ ਮਿਲਣਗੀਆਂ, ਬਟ ਉੱਥੋਂ ਆਪਾਂ ਨੂੰ ਇਹ ਚੀਜ਼ਾਂ ਵੀ ਮਿਲਦੀਆਂ ਆ। ਸੋ ਬਹੁਤ ਹੀ ਲੌਂਗ ਡੇ ਤੋਂ ਬਾਅਦ ਹੁਣ ਮੈਂ ਜਾ ਰਹੀ ਹਾਂ ਵਾਪਸ। ਮੇਰਾ ਪਲਾਨ ਹੈ ਕੱਲ੍ਹ ਈਵਨਿੰਗ ਆਉਣ ਦਾ, ਕਿਉਂਕਿ ਹੁਣ ਮੈਨੂੰ ਚਾਹੀਦੀ ਹੈ ਰੈਸਟ। ਹਾਂਜੀ, ਸੋ ਈਵਨਿੰਗ ਵਾਈਬਸ London ਦੇ ਵਿੱਚ ਅਮੇਜ਼ਿੰਗ ਨੇ। ਓਨੈਸਟਲੀ ਬਹੁਤ ਹੀ ਜ਼ਿਆਦਾ ਬਿਊਟੀਫੁਲ ਲੱਗ ਰਿਹਾ ਆ। ਸੌਰੀ, ਮੈਂ ਜ਼ਿਆਦਾ ਰਿਕਾਰਡ ਨਹੀਂ ਕੀਤਾ ਹੈਗਾ। Wow, it's amazing. ਮੈਂ ਦੇਖਿਆ ਲੋਕੀ ਡਾਂਸ ਕਰ ਰਹੇ ਨੇ ਮਿਊਜ਼ਿਕ 'ਤੇ ਤੇ ਮੈਂ ਵੀ ਆ ਗਈ ਰਿਕਾਰਡ ਕਰਨ ਦੇ ਲਈ ਤੇ ਬੜੀ ਅੱਛਾ ਲੱਗ ਰਿਹਾ ਆ। ਲਾਈਕ ਸਟੈਪਸ ਕਰ ਰਹੇ ਨੇ ਪ੍ਰੋਪਰ ਉੱਦਾਂ ਹੀ, ਉਹ ਵੀ ਹਿੰਦੀ ਮਿਊਜ਼ਿਕ ਲੱਗਿਆ ਆ, ਬੜਾ ਅੱਛਾ ਲੱਗ ਰਿਹਾ ਆ ਤੇ ਤੁਸੀਂ ਵੀ ਦੇਖੋ।
ਸੋ ਅੱਜ ਜਿਵੇਂ ਮੈਂ ਆਈ ਹਾਂ ਤੇ ਇੱਥੇ ਵੀਕਐਂਡ ਸੀਗਾ, ਸੈਟਰਡੇ। ਓਨੈਸਟਲੀ ਬਹੁਤ ਹੀ ਜ਼ਿਆਦਾ ਬਿਜ਼ੀ ਸੀਗਾ ਜਿਸ ਟਾਈਮ ਮੈਂ ਆਈ ਹਾਂ, ਮਤਲਬ ਕਿ ਇੰਨੀ ਜ਼ਿਆਦਾ ਭੀੜ ਸੀਗੀ ਨਾ ਕਿ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਸੀ। ਆ ਹੁਣ ਜ਼ਿਆਦਾ ਲੇਟ ਹੁੰਦਾ ਜਾ ਰਿਹਾ ਜਿਵੇਂ ਜਿਵੇਂ, ਉੱਦਾਂ ਮਤਲਬ ਲੋਕੀ ਘਟਣੇ ਸ਼ੁਰੂ ਹੁੰਦੇ ਜਾ ਰਹੇ ਨੇ।